ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਉਸਤਤ ਦੇ ਵਿੱਚ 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 ਜੈਕਾਰੇ ਲਾ ਲਾ ਕੇ ਜ਼ਰੂਰ ਨਵਾਜਣਾ, ਜਿਹੜਾ ਕੋਈ ਸ਼ੇਰ ਚੰਗਾ ਲੱਗੇ, ਕਿ ਲੋਕ ਕੁਫਰ ਦੇ ਰੰਗ ਵਿੱਚ ਲੱਖ ਰੰਗੇ, ਲੋਕ ਕੁਫਰ ਦੇ ਰੰਗ ਵਿੱਚ ਲੱਖ ਰੰਗੇ, ਤੇ ਪਖੰਡਵਾਦ ਦਾ ਇੱਥੇ ਅੰਤ ਕੋਈ ਨਾ। ਸੁਰਤ ਟਿਕਾ ਕੇ ਕਰ ਜਾਏ ਜੋ ਬੰਦਗੀ, ਉਹਦੇ ਵਰਗਾ ਐਪਰ ਸੰਤ ਕੋਈ ਨਾ। ਤੇ ਹਾਮੀ ਭਰਦਾ ਸਾਂਝੀ ਵਾਲਤਾ ਦੀ, ਹਾਮੀ ਭਰਦਾ ਸਾਂਝੀ ਵਾਲਤਾ ਦੀ, ਸਿੱਖ ਪੰਥ ਜਿਹਾ ਜੱਗ ਤੇ ਪੰਥ ਕੋਈ ਨਾ। ਗ੍ਰੰਥ ਦੁਨੀਆਂ ਦੇ ਸਤਿਕਾਰਯੋਗ ਸੱਭੇ, ਗੁਰੂ ਗ੍ਰੰਥ ਜਿਹਾ ਐਪਰ ਗ੍ਰੰਥ ਕੋਈ ਨਾ।